ਸਾਡੇ ਸੁਰਿੰਦਰ ਪ੍ਰੇਮੀ ਜੀ ਬੁਢਲਾਡੇ ਤੋਂ ਸੰਤ ਬਾਬਾ ਕਿਸ਼ੋਰ ਦਾਸ ਜੀ ਦੇ ਡੇਰੇ ਤੇ ਇਹਨਾਂ ਨੇ ਆਪਦੀ ਬੇਟੀ ਦੇ ਜਨਮ ਦਿਨ ਤੇ ਇੱਥੇ ਬੂਟੇ ਲਗਾਏ ਨੇ। ਬਹੁਤ ਵਧੀਆ ਗੱਲ ਹੈ ਇਹਨਾਂ ਵਾਸਤੇ, ਜੋ ਬੇਟੀ ਦਾ ਜਨਮ ਦਿਨ ਆ ਜਿਹੜਾ, ਇਹ ਵਾਤਾਵਰਨ ਨੂੰ ਸ਼ੁੱਧ ਕਰਨ ਵਾਸਤੇ ਇਹਨਾਂ ਨੇ ਮਨਾਇਆ ਗਾ। ਅਸੀਂ ਡੇਰੇ ਦੀ ਕਮੇਟੀ ਵੱਲੋਂ, ਆਮਦਪੁਰ ਪਿੰਡ ਵੱਲੋਂ ਅਤੇ ਸਾਰੀ ਸੰਗਤ ਵੱਲੋਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਅਤੇ ਨਾਲ ਜੀ ਆਇਆਂ ਕਹਿੰਦੇ ਹਾਂ ਅਤੇ ਨਾਲ ਇਹਨਾਂ ਨੂੰ ਇਹਨਾਂ ਦੀ ਬੇਟੀ ਦੇ ਜਨਮ ਦਿਨ ਤੇ ਲੱਖ ਲੱਖ ਮੁਬਾਰਕਾਂ ਦਿੰਦੇ ਹਾਂ। ਸੰਤ ਬਾਬਾ ਕੇਸਰਦਾਸ ਜੀ ਡੇਰਾ ਮੁਖੀ ਬਾਬਾ ਕਿਸ਼ੋਰ ਦਾਸ ਜੀ ਵੱਲੋਂ ਵੀ ਅਸੀਂ ਇਹਨਾਂ ਦੀ ਬੇਟੀ ਦੇ ਜਨਮ ਦਿਨ ਤੇ ਇਹਨਾਂ ਦੇ ਪੂਰੇ ਪਰਿਵਾਰ ਨੂੰ ਜਨਮ ਦਿਨ ਦੀਆਂ ਮੁਬਾਰਕਾਂ ਦਿੰਦੇ ਹਾਂ। ਪਰਮਾਤਮਾ ਇਹਨਾਂ ਦੀ ਬੇਟੀ ਦੀਆਂ ਲੰਮੀਆਂ ਉਮਰਾਂ ਕਰੇ, ਤਰੱਕੀਆਂ ਬਖਸ਼ੇ। ਇਹਨਾਂ ਦੇ ਆਉਣ ਤੇ ਇੱਥੇ ਫੇਰ ਅਸੀਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।